ਦੇ ਪਰਦੇ, ਮੇਰੀ ਕਮਲੀ ਦੇ ਪਰਦੇ।
ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ। ਹੋ ਤੇਰਾ ਪੈਰ ਤਿੜਕ ਨਾ ਜਾਵੇ, ਤੇਰੀ ਗਾਗਣ ਥਿੜਕ ਨਾ ਜਾਵੇ, ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ। ਇੱਕ ਵਾਰੀ ਓ ਜਿਉਂਦਾ ਰਹਿ ਸ਼ਿੰਦੇ ਜੱਟ ਦੇ ਪੁੱਤਾ। ਆਪ ਸਭ ਨੂੰ ਮੇਰੇ ਬਾਪੂ ਗੁਲਾਮ ਸਾਈਂ ਸੁਰਿੰਦਰ ਸ਼ਾਹ ਸਰਕਾਰ ਬਾਕਰਪੁਰ ਵਾਲੇ, ਉਹਨਾਂ ਵੱਲੋਂ ਮੇਲੇ ਦੀਆਂ ਮੁਬਾਰਕਾਂ। ਠੋਕੋ ਤਾੜੀ ਮੇਰੇ ਦਾਤਾ ਦੇ ਨਾਂ ਤੇ। ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ, ਨੀ ਹੌਲੀ ਹੌਲੀ ਨੱਚ ਕੁੜੀਏ।
ਸੋ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਜੈ ਰਾਜਾ ਸਾਹਿਬ ਜੀ ਦੀ। ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਉੱਤੇ ਇੱਕ ਸੂਫੀ ਸਿੰਗਰ ਆਇਆ kashinath, ਜਿਹਨੇ Song ਗਾਇਆ ਹੌਲੀ ਹੌਲੀ ਨੱਚ ਕੁੜੀਏ। ਜਦੋਂ ਗੁਰਦਾਸ ਮਾਨ ਜੀ ਨੇ Song ਇੱਕ ਵਾਰੀ ਸਟੇਜ ਦੇ ਉੱਤੇ ਨੱਚੇ ਸੀ ਤੇ ਉਹਨਾਂ ਨੂੰ ਬੈਨ ਕਰ ਦਿੱਤਾ ਗਿਆ ਔਰ ਦੁਬਾਰਾ ਬੁਲਾਇਆ ਨਹੀਂ ਗਿਆ। ਔਰ ਉਹ ਸ਼ਰੇਆਮ ਕੁੜੀਆਂ ਨੂੰ ਨਚਾਉਣ ਨੂੰ ਕਹਿ ਰਿਹਾ ਉਹ, ਹੌਲੀ ਹੌਲੀ ਨੱਚ ਕੁੜੀਏ। ਔਰ ਸ਼ਰਮ ਕਰੋ ਯਾਰ, ਰਾਜਾ ਸਾਹਿਬ ਦਾ ਦਰਬਾਰ ਆ, ਜੇ ਉਹ ਬਖਸ਼ਣਾ ਜਾਣਦੇ ਆ ਤੇ ਬਖਸ਼ਦੇ ਵੀ ਨਹੀਂ। ਜੇ ਕਿਤੇ ਉਹ ਆਪਣੀ ਆਈ ਤੇ ਆ ਗਏ ਨਾ, ਉਹਨੇ ਪਤਾ ਨਹੀਂ ਕਿਹਨੂੰ ਕਿਹਨੂੰ ਰਗੜਾ ਲਾਣਾ। ਤੇ ਮੈਂ ਵੀ ਤੁਹਾਡਾ ਆਪ ਦਾ ਸੂਫੀ ਸਿੰਗਰ ਜਿੰਮੀ ਯੁਵਰਾਜ ਸਿੱਧਾ ਹੀ ਕਹਿ ਰਿਹਾ ਤੁਹਾਨੂੰ ਮੈਂ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਮੈਂ ਖਰੇ ਉਸਤਾਦ ਦਾ ਚੰਡਿਆ ਹੋਇਆ। ਸ਼ਰਮ ਕਰੋ, ਉਹ ਸਟੇਜ ਦੇ ਉੱਤੇ ਨਚਾ ਰਿਹਾ ਕੁੜੀਆਂ ਨੂੰ, ਹੌਲੀ ਹੌਲੀ ਨੱਚ ਕੁੜੀਏ। ਉਹ ਫਿੱਟੇ ਮੂੰਹ ਲਾਹਨਤ ਏਦਾਂ ਦੇ ਨੇ ਜਿਹੜੇ ਕੋਲ ਬਹਿ ਕੇ ਸੁਣਦੇ ਪਏ ਆ ਔਰ ਵੀਡੀਓ ਦੇਖ ਰਹੇ ਆ, ਸੰਗਤ ਵੀ ਹੱਸਣ ਡਈ ਆ। ਸ਼ਾਬਾਸ਼ ਆ ਤੁਹਾਡੇ ਸਾਰਿਆਂ ਦੇ। ਜੇ ਮਾੜੀ ਮੋਟੀ ਸ਼ਰਮ ਆਈ ਆ ਨਾ, ਤੇ ਇਹਨੂੰ ਸ਼ੇਅਰ ਕਰੋ ਤੇ ਅੱਗੇ ਦੱਸੋ, ਇਹ ਗਾਣਾ ਚੱਲਣਾ ਚਾਹੀਦਾ ਸਟੇਜ ਤੇ। ਮੈਂ ਸਾਰੀ ਲਾਈਵ ਦੇਖੀ ਆ, ਠੀਕ ਹੈ? ਤੇ ਸੁਣੋ ਜਰਾ ਰਾਜਾ ਸਾਹਿਬ ਜੀ ਦੇ ਬੋਲ ਕੀ ਆ ਤੇ ਰਾਜਾ ਸਾਹਿਬ ਦੇ ਦਰਬਾਰ ਦਾ ਮਤਲਬ ਕੀ ਆ। ਇੰਨੀ ਸੰਗਤ ਦੂਰੋਂ ਦੂਰੋਂ ਚੱਲ ਕੇ ਦਿੱਲੀ ਦੱਖਣ ਸਾਰਾ ਗਾਹਣ ਡਈ ਆ ਤੇ ਉਹ ਕੁੜੀਆਂ ਨਚਾਉਣ ਨੂੰ ਕਹਿ ਰਿਹਾ। ਸ਼ਰਮ ਨਹੀਂ ਆਉਂਦੀ ਤੁਹਾਨੂੰ ਮੂਹਰੇ ਬੈਠੇ ਸੁਣਨ ਵਾਲਿਓ? ਸ਼ਰਮ ਕਰੋ ਜਰਾ। ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ ਦੀ।